ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਪਿਆਰੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਜੋ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਮੈਂ ਆਪਣੇ ਪਿਆਰੇ ਭਤੀਜੇ ਲਈ ਤਿਆਰ ਕੀਤਾ ਵਾ। ਤੇ ਜ਼ਿਆਦਾਤਰ ਮੈਨੂੰ ਸ਼ੌਂਕ ਹੈ ਜੀ ਛੋਟੇ ਬੱਚਿਆਂ ਦੇ ਕੱਪੜੇ ਬਣਾਉਣ ਦਾ, ਤੇ ਵੱਧ ਤੋਂ ਵੱਧ ਮੈਂ ਜੀ ਕੱਪੜੇ ਖੁਦ ਘਰੇ ਸਟਿਚ ਕਰਕੇ ਬੱਚਿਆਂ ਦੇ ਪਾਉਂਦੀ ਹਾਂ। ਤੇ ਆਪਾਂ ਆਪਣੀ ਚੁਆਇਸ ਦੇ ਮੁਤਾਬਿਕ ਕੋਈ ਵੀ ਆਪਾਂ ਕੱਪੜਾ ਲੈ ਕੇ ਆਪਣੀ ਚੁਆਇਸ ਦੇ ਹਿਸਾਬ ਨਾਲ ਬਣਾ ਸਕਦੇ ਹਾਂ। ਤੇ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਕਿ ਵੀਅਰ ਵੀ ਕੀਤਾ ਹੋਇਆ ਬੱਚੇ ਦੇ। ਆ ਦੇਖੋ ਜੀ, ਬਹੁਤ ਸੋਹਣਾ ਲੱਗ ਰਿਹਾ ਵਾ। ਤੇ ਦੂਜਾ ਸੂਟ ਆਪਣਾ ਤੇ ਦੂਜੀ ਹੈ ਕਿ ਜੀ ਸ਼ਰਟ ਬਣਾਈ ਹੈ, ਨਾਲ ਪੈਂਟ ਬਣਾਈ ਆ। ਤੇ ਇੱਕ ਖਾਸ ਇਸ ਵਿੱਚ ਗੱਲ ਇਹ ਹੈ, ਇੱਕ ਛੋਟੀ ਜਿਹੀ ਪਿਆਰੀ ਆਪਾਂ ਨੇ ਪੋਕਟ ਵੀ ਲਗਾਈ ਹੈ, ਤੇ ਪੋਕਟ ਤੋਂ ਬਿਨਾਂ ਆਪਣੀ ਜੋ ਸ਼ਰਟ ਆ ਉਹ ਅਧੂਰੀ ਰਹਿ ਜਾਂਦੀ ਆ। ਇਸ ਕਰਕੇ ਆਪਾਂ ਨੇ ਪੋਕਟ ਵੀ ਜ਼ਰੂਰ ਲਗਾਈ ਹੈ ਨਾਲ। ਇਸ ਦੇ ਨਾਲ ਜੀ ਪੈਂਟ ਆ, ਨਾਲ ਇਸ ਦੇ ਕੈਪ ਵੀ ਤਿਆਰ ਕੀਤੀ ਆ। ਤੇ ਇੱਕ ਆਪਾਂ ਨੇ ਹੋਰ ਸੂਟ, ਬਹੁਤ ਹੀ ਪਿਆਰਾ ਸੂਟ ਤਿਆਰ ਕੀਤਾ ਵਾ, ਤੇ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਜੋ ਆਪਾਂ ਛੋਟੇ ਛੋਟੇ ਕੱਪੜੇ ਬਣਾਉਣੇ ਆ। ਤੇ ਇਹ ਹੈਗਾ ਜੀ ਆਪਣਾ ਤੀਜਾ ਸੂਟ, ਹੁੱਡੀ। ਇਹ ਆਪਣੇ ਬੇਬੀ ਦੀ ਹੁੱਡੀ ਬਣਾਈ ਹੈ ਸੂਟ ਦੀ, ਤੇ ਬਹੁਤ ਹੀ ਪਿਆਰੀ, ਛੋਟੇ ਜਿਹਾ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਵਾ। ਪਰ ਜਿੰਨਾ ਕੱਪੜਾ ਆਪਾਂ ਛੋਟਾ ਬਣਾਉਣੇ ਆ, ਉਹਨੂੰ ਟਾਈਮ ਵੀ ਬਹੁਤ ਲੱਗਦਾ। ਪਰ ਮੈਨੂੰ ਸ਼ੌਂਕ ਕਰਕੇ ਮੈਂ ਇਹ ਚੀਜ਼ਾਂ ਨੇ ਮੈਂ ਆਪਣੇ ਸ਼ੌਂਕ ਦੇ ਤੌਰ 'ਤੇ ਬਣਾਉਣੀ ਆ। ਮਨ ਨੂੰ ਬਹੁਤ ਸਕੂਨ ਮਿਲਦਾ ਜੀ ਜਦੋਂ ਮੈਂ ਛੋਟੇ ਬੱਚਿਆਂ ਦੇ ਕੱਪੜੇ ਤਿਆਰ ਕਰਦੀ ਹਾਂ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ।